ਇਸ ਵੇਲੇ ਦੀ ਵੱਡੀ ਖਬਰ ਇੰਦੌਰ ਤੋਂ ਹੈ, ਜਿੱਥੇ ਖੇਡਿਆ ਜਾ ਰਿਹਾ ਭਾਰਤ ਅਤੇ ਨਿਊਜ਼ੀਲੈਂਡ ਵਿਚਕਾਰ ਤੀਜਾ ਟੈਸਟ ਮੈਚ। ਅਜਿੰਕਿਆ ਰਹਾਣੇ ਨੇ ਸ਼ਾਨਦਾਰ ਸੈਂਕੜਾ ਪੂਰਾ ਕਰ ਲਿਆ। ਭਾਰਤੀ ਟੀਮ ਦਾ ਸਕੋਰ ਹੁਣ ਤੱਕ ਪਹਿਲੀ ਪਾਰੀ 'ਚ 300 ਤੋਂ ਪਾਰ ਪਹੁੰਚ ਚੁੱਕਿਆ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਨਾਲ। ਪਰਵੇਜ਼, ਸ਼ਾਨਦਾਰ ਸੈਂਕੜਾ ਜੜਿਆ ਅਜਿੰਕਿਆ ਰਹਾਣੇ ਨੇ।
ਜੀ ਬਿਲਕੁਲ ਨਵਦੀਪ, ਆਪਣੇ ਟੈਸਟ ਕਰੀਅਰ ਦਾ 8ਵਾਂ ਸੈਂਕੜਾ ਅਜਿੰਕਿਆ ਰਹਾਣੇ ਨੇ ਪੂਰਾ ਕੀਤਾ ਤੇ ਖਾਸ ਗੱਲ ਰਹਾਣੇ ਦੀ ਬੱਲੇਬਾਜ਼ੀ ਦੀ ਇਹ ਰਹੀ ਕਿ ਬਹੁਤ ਹੀ ਸ਼ਾਨਦਾਰ ਅੰਦਾਜ਼ ਦੇ ਨਾਲ ਉਹਨਾਂ ਨੇ ਬੱਲੇਬਾਜ਼ੀ ਕੀਤੀ ਹੈ। ਨਾ ਤਾਂ ਬਿਲਕੁਲ ਡਿਫੈਂਸਿਵ ਅਪਰੋਚ ਰੱਖੀ ਤੇ ਨਾ ਬਹੁਤ ਜ਼ਿਆਦਾ ਅਟੈਕਿੰਗ ਅਪਰੋਚ ਰੱਖੀ ਹੈ। ਬਹੁਤ ਹੀ ਸਟੀ ਹੋਈ ਸਟੀਕ ਪਾਰੀ ਇੱਕ ਖੇਡੀ ਹੈ ਨਿਊਜ਼ੀਲੈਂਡ ਦੇ ਖਿਲਾਫ ਤੇ ਟੀਮ ਇੰਡੀਆ ਇੱਕ ਜਗ੍ਹਾ ਤੇ ਬੜੀ ਵਲਨਰੇਬਲ ਕੰਡੀਸ਼ਨ 'ਚ ਪਹੁੰਚ ਗਈ ਸੀ। ਪਹਿਲਾ ਵਿਕਟ 26 ਤੇ ਡਿੱਗਿਆ, ਦੂਜਾ 60 ਰਨ ਤੇ ਡਿੱਗਿਆ ਤੇ ਤੀਜਾ ਵਿਕਟ ਟੀਮ ਇੰਡੀਆ ਪੁਜਾਰਾ ਦੇ ਰੂਪ 'ਚ, ਜੋ ਕਿ ਵੈਲ ਸੈੱਟ ਬੱਲੇਬਾਜ਼ ਸੀ, 100 ਰਨ ਤੇ ਗਵਾ ਚੁੱਕੀ ਸੀ। ਉਸ ਜਗ੍ਹਾ ਤੋਂ ਟੀਮ ਇੰਡੀਆ ਨੂੰ ਵਿਰਾਟ ਕੋਹਲੀ ਅਤੇ ਅਜਿੰਕਿਆ ਰਹਾਣੇ ਨੇ ਬਹੁਤ ਅੱਛੀ ਪੋਜੀਸ਼ਨ 'ਚ ਪਹੁੰਚਾ ਦਿੱਤਾ ਹੈ ਤੇ ਅਜਿੰਕਿਆ ਰਹਾਣੇ ਨੇ ਜਿਸ ਅੰਦਾਜ਼ ਦੇ ਨਾਲ ਬੱਲੇਬਾਜ਼ੀ ਕੀਤੀ ਹੈ, 11 ਚੌਕੇ ਅਤੇ ਇੱਕ ਛੱਕਾ ਉਹਨਾਂ ਦੀ ਪਾਰੀ 'ਚ ਸ਼ਾਮਲ ਹੈ। ਕਿਸੇ ਵੀ ਗੇਂਦਬਾਜ਼ ਨੂੰ ਆਪਣੇ ਤੇ ਹਾਵੀ ਨਹੀਂ ਹੋਣ ਦਿੱਤਾ। ਬਹੁਤ ਮੈਰਿਟ ਤੇ ਬੱਲੇਬਾਜ਼ੀ ਕੀਤੀ ਹੈ, ਮੈਰਿਟ ਦੇ ਅਨੁਸਾਰ ਗੇਂਦਬਾਜ਼ਾਂ ਨੂੰ ਚੁਣਿਆ, ਉਹਨਾਂ ਦੀ ਗੇਂਦਬਾਜ਼ੀ ਦੇ ਖਿਲਾਫ ਉਹਨਾਂ ਨੇ ਬੱਲੇਬਾਜ਼ੀ ਕੀਤੀ ਹੈ। ਜਿਸ ਗੇਂਦਬਾਜ਼ ਨੇ ਜੇਕਰ ਅੱਛੀ ਗੇਂਦਬਾਜ਼ੀ ਕੀਤੀ ਹੈ ਤਾਂ ਉਸ ਦੀ ਪੂਰੀ ਰਿਸਪੈਕਟ ਕਰਦੇ ਆ, ਬਾਲਸ ਨੂੰ ਜ਼ਿਆਦਾ ਲੀਵ ਕੀਤਾ ਅਤੇ ਨਾਲ ਹੀ ਜਦ ਸਪਿਨਰਸ ਆਏ ਤਾਂ ਸਪਿਨਰਸ ਬਹੁਤ ਜ਼ਿਆਦਾ ਇੱਕ ਕਿਸਮ ਨਾਲ ਹਾਵੀ ਹੋ ਰਹੇ ਸੀ ਜਦ ਬੱਲੇਬਾਜ਼ਾਂ ਤੇ, ਤਾਂ ਉਹਨਾਂ ਦੇ ਖਿਲਾਫ ਵੀ ਲਗਾਤਾਰ ਚੌਕੇ ਵੀ ਲਗਾਏ ਤਾਂ ਕਿ ਉਹਨਾਂ ਨੂੰ ਆਪਣੇ ਆਪ ਤੇ ਹਾਵੀ ਨਾ ਹੋਣ ਦਿੱਤਾ ਜਾਏ। ਤਾਂ ਅਜਿੰਕਿਆ ਰਹਾਣੇ ਦੀ ਜਿੰਨੀ ਤਾਰੀਫ ਕੀਤੀ ਜਾਏ ਇਸ ਬੱਲੇਬਾਜ਼ੀ ਦੀ, ਉਹ ਉਨੀ ਘੱਟ ਹੈ। ਆਪਣੇ ਕਰੀਅਰ ਦਾ 8ਵਾਂ ਸੈਂਕੜਾ ਦਾ ਪੂਰਾ ਕੀਤਾ ਹੀ ਹੈ, ਨਾਲ ਹੀ ਵਿਰਾਟ ਕੋਹਲੀ ਦੇ ਨਾਲ ਮਿਲ ਕੇ ਟੀਮ ਇੰਡੀਆ ਨੂੰ 300 ਰਨ ਦਾ ਅੰਕੜਾ ਪਾਰ ਕਰਵਾ ਦਿੱਤਾ, ਬੇਹੱਦ ਮਜ਼ਬੂਤ ਸਥਿਤੀ 'ਚ ਪਹੁੰਚਾ ਦਿੱਤਾ ਟੀਮ ਇੰਡੀਆ ਨੂੰ। ਅਤੇ ਨਾਲ ਹੀ ਖਾਸ ਗੱਲ ਇਹ ਰਹੀ ਕਿ ਜੋ ਪਾਰਟਨਰਸ਼ਿਪ ਰਹੀ ਹੈ ਵਿਰਾਟ ਕੋਹਲੀ ਦੇ ਨਾਲ, ਉਹ ਲਾਜਵਾਬ ਰਹੀ ਹੈ ਤੇ ਪਾਰਟਨਰਸ਼ਿਪ ਆਲਰੇਡੀ 200 ਰਨ ਦੇ ਪਾਰ ਹੋ ਚੁੱਕੀ ਹੈ ਤੇ ਟੀਮ ਇੰਡੀਆ ਇਹੀ ਉਮੀਦ ਕਰੇਗੀ ਕਿ ਪਾਰਟਨਰਸ਼ਿਪ ਹੋਰ ਲੰਬੀ ਚੱਲੇ ਤਾਂ ਕਿ ਜਿੰਨੀ ਲੰਬੀ ਇਹ ਪਾਰਟਨਰਸ਼ਿਪ ਜਾਏਗੀ, ਉਨੇ ਹੀ ਮਜ਼ਬੂਤ ਦਾਅਵੇਦਾਰੀ ਟੀਮ ਇੰਡੀਆ ਪੇਸ਼ ਕਰ ਸਕੇਗਾ ਇਸ ਮੁਕਾਬਲੇ ਨੂੰ, ਇਸ ਆਖਰੀ ਟੈਸਟ ਮੈਚ ਨੂੰ ਜਿੱਤਣ ਦੀ ਅਤੇ ਸੀਰੀਜ਼ ਕਲੀਨ ਸਵੀਪ ਕਰਨ ਦੀ।
ਜੀ ਬਿਲਕੁਲ, ਧੰਨਵਾਦ ਪਰਵੇਜ਼ ਗੱਲਬਾਤ ਦੇ ਲਈ।